प्योर न महातम में अवतार उजागर तिन के दुख कोटक दूर गए मथुरा जिन अमृत नाम पियो पद्धत ते मत चूके रे मन بھید جان بو پر ترو ارجن کے ہر پورن برہم ناس لیو دھن گرو ارجن دیو جی مہاراج جگت دک ایسے اوتاری پورش نے جنہ دی مثال گھٹ ہی مل دیئے वैसाख वदी सत 1620 विक्रमी संवत धन गुरु रामदास जी महाराज ਦੇ ਘਰ ਮਾਤਾ ਭਾਨੀ ਦੀ ਕੁੱਖ ਤੋਂ ਗੋਵਿੰਦ왈 ਸਾਹਿਬ ਦੇ ਚ ਆਪ ਦਾ ਆਗਮਨ ਹੋਇਆ ਇਹ ਨੂਰਾਨੀ ਜੋਤ ਉਸ ਥਾਂ ਤੇ ਹੀ ਉਜਾਗਰ ਹੋਈ ਗੋਵਿੰਦਵਾਲ ਦੀ ਧਰਤੀ ਨੂੰ ਇਹ ਮਾਣ ਹਾਸਲ ਹੈ ਸਹਜੇ ਸਹਜੇ ਆਪ ਦਾ ਬਚਣਾ ਵੀ ਇਸ ਧੰਗ ਨਾਲ ਬទਿਤ ਹੋ ਰਿਹਾ ਹੈ ਕਿ ਭਟਾਣੋ ਕਹਿਣਾ ਪਿਆ ਹੈ ਕਹਿੰਤੇ ਜਨਮਤ ਗੁਰਮਤ ਬ੍ਰह्मਪਛਾਣਿਓ ਇਹ ਗੁਰੂ ਅਰਜਨ ਦੇਵ ਜੀ ਤੁਸੀਂ ਜਨਮ ਤੋਂ ਹੀ ਬ੍ਰह्मਗਿਆਨੀ ਹੋ ਜਨਮ ਤੋਂ ਹੀ ਬ੍ਰह्मनिष्ठ ਹੋ ਜਨਮ ਤੋਂ ਹੀ ਈਸ਼ਵਰ ਨਾਲ ਜੁੜੇ ਹੋਇਆ ਇਸ ਤਰਿਕ ਇਤਿਹਾਸਕ ਸਬੂਤ ਵੀ ਮਿਲਦਾ ਹੈ ਕਿ ਅਜੇ ਆਪ ਸਿਰਫ 1 ਸਾਲ ਦੇ ਸਨ ਤੇ ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਚੜਨ ਦੀ ਕੋਸ਼ਿਸ਼ ਪੈ ਕਰਦੇ ਸਨ ਹੁਣ 1 ਸਾਲ ਦੇ ਬਾਲਕ ਦੀ ਕਾਇਆ 2.5 ਫੁੱਟ ਉੱਚਾ ਸਿੰਘਾਸਣ ਪੂਰੀ ਕੋਸ਼ਿਸ਼ ਕਰਨ ਲੇਕਿਨ ਸਰੀਰ ਚੜ ਨਾ ਸਕੇ ਮਾਤਾ ਭਾਨੀ ਜੀ ਬੱਜੇ ਹੋਇਆ ਹੈ एकदम ਆਪ ਨੂੰ ਝੁਕਿਆ ਔਰ ਆਖਿਆ ਲਾਲ ਜੀ ਇਸ ਗੱਦੀ ਤੇ ਨਹੀਂ ਬੈਠੇਗਾ ਇਹ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਿੰਘਾਸਣ ਹੈ ਇਸ ਤੇ ਨਹੀਂ ਬੈਠੀਦਾ ਇਤਨੇ ਜੀ ਗੁਰੂ ਅਮਰਦਾਸ ਜੀ ਮਹਾਰਾਜ ਆ ਗਏ ਭਾਨੀ ਦੇ ਹੱਥੋਂ ਬੱਚੇ ਨੂੰ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਸਿੰਘਾਸਣ ਤੇ ਬਿਠਾ ਕੇ ਕਹਿਣ ਲਗੇ ਇਹ ਬਹੁਤਾ ਬਾਣੀ ਦਾ ਬਹੁਤਾ ਇਹ ਤੇ ਬਾਣੀ ਦਾ ਜਹਾਜ਼ ਹੈ ਤੇ ਜੇ ਇਹ ਹੀ ਸਿੰਘਾਸਣ ਤੇ ਨਹੀਂ ਬੈਠੇਗਾ ਤੇ ਫਿਰ ਕੌਣ ਬੈਠੇਗਾ ਇਹ ਭਵਿਸ਼ਵਾਕ ਇਹ ਦੂਰ ਦ੍ਰਿਸ਼ਟੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸਹੀ ਸਾਬਤ ਹੋਈ ਵਾਕਈ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਬਹੁਤ ਔਰ ਬਾਣੀ ਦੇ ਜਹਾਜ਼ ਜਗਤ ਦੇ ਚਹਿਲਾਏ ਆਪ ਦੀ عظیم ਦਾਨ ਹਰੀ ਮੰਦਰ ਤੇ ਫਿਰ ਤਰਨ ਤਾਲ ਹੁੰਦਾ ਮਹਾਨ ਤੀਰ ਤੇ ਅਸਥਾਨ ਹੈ ਕਿੰਨੇ ਨੇ ਜਦ ਆਪ ਨੇ ਹਰੀ ਮੰਦਰ ਤਾਮਾਇਰ ਕਰਾਣ ਦੀ ਸੋਚੀ ਉਸਾਰਨ ਦੀ ਸੋਚੀ ਤਾਂ ਆਪ ਦੇ ਅੰਦਰ ਖਿਆਲ ਆਇਆ ਨਹੀਂ ਕਿਸ ਕੋਲ ਰਖਾਈਏ ਬੁਨਿਆਦੀ ਪੱਥਰ ਕਿਸ ਕੋਲ ਰਖਾਈਏ ਆਪ ਨੇ ਇਸ ਦੀ ਨਹੀਂ ਸਾਈ ਮੀਆਂ ਮੇਰੇ پاس ਰਖਾਈ ਇਸ ਤਰੀਕੇ ਨਾਲ ਵਿਤਕ੍ਰਿਆ ਤੋਂ ਉੱਚੀ ਦੁਨੀਆ ਭੇਦਭਾਵ ਤੋਂ ਉੱਚੀ ਦੁਨੀਆ ਦਾ ਸਰੋਤ ਆਪਨੇ ਮੁਹਈਆ ਕੀਤਾ ਹਰਿਮੰਦਰ ਸਾਹਿਬ ਦੀ ਨੇ ਸਾਈਂ ਮੀਆਂ ਮੇਰਨੇ ਰੱਖੇ ਜੋ ਸਿੱਖ ਇਤਿਹਾਸ ਦੇ ਪੂਰਨ ਤੌਰ ਤੇ ਉਜਾਗਰ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹੋਰ ਅਜ਼ੀਮ ਦੇਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਗੁਰਗੰਸਾਹਿਬ ਜੀ ਮਹਾਰਾਜ ਪੋਥੀਆਂ ਦੇ ਰੂਪ ਵਿੱਚ ਸਨ ਕੁਝ ਪੋਥੀਆਂ बाबा मोहन जी पासन गोविंदवाल साहब कहंदे ਨੇ बाबा बुड्ढा जी पोथियां ਲੈਣ ਲਈ ਗਏ ਮਾਇੂਸ ਲੋਟੇ ਪਾਇਗੁਰ ਰਾਸ ਜੀ ਪੋਥियां ਲੈਣ ਲਈ ਗਏ मोहन जी ਨੇ ਨਹੀਂ ਦਿੱਤੀਆਂ ਤਾਂ ਨੰਗੀ ਪੈਰੀ धन गुरु अर्जुन देव जी महाराज ਆਪ ਚੱਲ ਕੇ ਗਏ ਉੱਥੇ ਜਿਸ ਢੰਗ ਨਾਲ ਪ੍ਰਭੂ मोहन ਜੀ ਅਕਾਲ ਪੁਰਖ ਮੋਹਨ ਦੀ ਉਸਤਤੀ ਕੀਤੀ ਤੇ ਆਖਿਆ ਮੋਹਨ ਤੇਰੇ ਉੱਚੇ ਮੰਦਰ ਪ੍ਰਭੂ ਦੀ ਇਸ ਉਪਮਾ ਨੂੰ ਮਿੱਠੀ ਆਵਾਜ਼ ਮਿੱਠੀ ਧੁਨੀ ਦੇ ਰਾਹੀਂ ਜਦ ਸੁਣਿਆ ਸਮਾਧੀ ਚ ਬੈਠੇ ਮੋਹਨ ਜੀ ਦੀ ਅੱਖ ਖੁੱਲੀ ਆਪ ਥੱਲੇ ਆਏ ਚੋਬਾਰਾ ਮੋਹਨ ਜੀ ਦਾ ਅਜ ਵੀ ਇੱਕ ਸੁੰਦਰ ਯਾਦਗਾਰ ਦੀ ਤਰ੍ਹਾਂ ਬਣਿਆ ਹੋਇਆ ਹੈ ਆਪਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੰਦਰ ਬਿਠਾਇਆ ਪੋਥੀਆਂ ਹਵਾਲੇ ਕੀਤੀਆਂ ਲੇਕਿਨ ਕੁਛ ਬਚਨ ਵੀ ਕਹੇ ਜੋ ਕਵੀ ਸੰਤੋਖ ਸਿੰਘ ਜੀ ਮਹਾਰਾਜ ਨੇ ਇੰਜ ਲਿਖੇ ਨੇ ਪ੍ਰਥਮ ਹਮਾਰੇ ਵਸਤ ਲਈ ਪਿਤ ਪਾਸ ਤੇ ਕੁੱਲ ਭਨੇ ਅਣ ਕੀ ਹੁਤੀ ਜੋ ਗੁਰਤਾ ਜਾਸ ਤੇ ਪਹਿਲੇ ਤੇ ਤੁਸੀਂ ਸਾਡੇ ਪਿਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਾਸੋਂ ਇਹ ਸਿੰਘਾਸਨ ਪ੍ਰਾਪਤ ਕਰ ਲਿਆ ਤੁਹਾਡੇ ਪਿਤਾ ਨੇ ਪ੍ਰਾਪਤ ਕਰ ਲਿਆ ਵਸਤੂ ਸਾਡੀ ਸੀ ਤੁਸੀਂ ਖੋਲੀ ਵਸਤੂ ਤੇ ਭਲਿਆਂ ਦੇ ਕੋਲ ਸੀ ਸੋਡੀਆਂ ਨੇ ਖੋਲੀ ਪ੍ਰਥਮ ਹਮਾਰੀ ਵਸਤੂ ਲੈ ਇਤ ਪਾਸਤੇ ਕੁੱਲ ਭਨਿਆਂ ਕੀ ਹੋਤੀ ਜਗੁਰਤਾ ਜਾਸਤੇ ਲਾਜ ਨਾ ਧਾਰੋ ਆਪ ਅਬੈ ਚਲ ਆਇਓ ਸਬਗੁਰੂ ਅਨ ਕੇ ਸ਼ਬਦ ਲੈਣ ਹਿਤ ਧਾਇਓ ਤੇ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਗੱਦੀ ਤੇ ਚਲੀ ਗਈ ਛੜੇ ਕੋਲੋਂ ਹੁਣ ਪੋਥੀਆਂ ਲੈਣ ਲਈ ਆ ਗਏ ਹੁਣ ਸਤਿਗੁਰਾਂ ਦੇ ਬਚਨ ਲੈਣ ਲਈ ਜੋ ਹੈ ਆ ਗਏ ਪਰ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਰਹੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਪਾਵਨ ਸੰਤਾਨ ਜਾਣ ਕੇ ਸਮਾਧੀ ਲੀਨ ਪੁਰਸ਼ ਜਾਣ ਕੇ ਮਨ ਦੇ ਸਤਕਾਰ ਬਣਾਈ ਰੱਖਿਆ ਨਿੰਦਾ ਉਸਤਤ ਵਿਆਜ ਬਚਨ ਮੋਹਨ ਗਏ ਬਾਬਾ ਮੋਹਨ ਜੀ ਨੇ ਇਹ ਠੀਕ ਹੈ ਇੰਜ ਲੱਗਦਾ ਜਿਵੇਂ ਨਿੰਦਾ ਕੀਤੀ ਹੈ ਪਰ ਨਿੰਦਾ ਚ ਵੀ ਉਸਤਤੀ ਕਰ ਰਹੇ ਨੇ कि तुसी महान निकले सवात ਸਾਡੇ ਪਿਤਾ ਕੋਲ ਸੀ ਲੈ ਗਏ ਤੁਸੀਂ ਅਸੀਂ ਯੋਗ ਨਹੀਂ ਨਿਕਲੇ ਸਾਡੇ ਕੋਲੇ ਯੋਗਤਾ ਨਹੀਂ ਸੀ ਕਿ ਅਸੀਂ ਪਿਤਾ ਕੋਲੇ ਪ੍ਰਾਪਤ ਕਰਦੇ ਪਰ ਤੁਸੀਂ ਲੈ ਗਏ ਤੁਹਾਡੇ ਪਿਤਾ ਲੈ ਗਏ ਸवात ਸਾਡੇ ਘਰ ਦੇ ਤੈ ਗਈ ਤੁਹਾਡੀ ਜੋ ਹੈ ਝੋਲੀ ਚ ਇਸ ਤਰ੍ਹਾਂ ਨਿੰਦਾ ਦੇ ਚ ਲਿਪਟੇ ਹੋਏ ਉਸਤਦ ਦੇ ਬਚਨ ਬਾਬਾ ਮੋਹਨ ਜੀ ਨੇ ਕਹੇ ਇਹਨਾਂ ਪੋਤੀਆਂ ਨੂੰ ਆਪਣੇ ਸਿਰ ਦੇ ਤੇ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਵਿੱਚ ਆਏ ਰਾਮ ਸਰ ਵਿੱਚ ਬੈਠ ਕੇ ਆਪਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਤ ਸੰਪਾਦਨਾ ਆਰੰਭ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬੀੜ ਦੇ ਪਹਿਲੇ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਲਿਖਾਰੀ ਭਾਈ ਗੁਰਦਾਸ ਜੀ ਕਹਿੰਦੇ ਜਨਾ ਦਿਨਾਂ ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਹੋ ਰਹੀ ਸੀ ਦੂਰ ਦੂਰ ਤੋਂ ਭਗਤ ਆਪ ਜੀ ਪਾਸ ਆਏ ਕਿਉਂਕਿ ਦੇਸ਼ ਵਿੱਚ ਇਹ ਆਮ ਚਰਚਿਤ ਹੋ ਗਈ ਸੀ ਗੱਲ ਕਿ ਸਿਰਮੌਰ ਭਗਤ ਮਹਾਨ ਭਗਤ ਜੋ ਇਸ ਦੇਸ਼ ਵਿੱਚ ਹੋਏ ਨੇ ਜਿਨ੍ਹਾਂ ਦੇ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਠੇ ਕੀਤੇ ਸਨ ਪਹਿਲੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਉਸ ਮਹਾਨ ਗ੍ਰੰਥ ਵਿੱਚ ਦਰਜ ਕਰ ਰਹੇ ਨੇ ਗੁਰੂ ਨਾਨਕ ਦੀ ਪੰਜਵੀਂ ਆਤਮਾ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਤਾ ਆਪ ਦੇ ਜੋ ਸਮਕਾਲੀ ਸਨ ਭਗਤ ਸੂਰदास इत्याਦਿਕ ਕਾਨਾ ਜੀ ਪੀਲੂ ਜੀ ਛੱਜੋ ਜੀ ਔਰ ਇਸਤਰੀ ਕੇ ਨਾਲ ਕਵੀ ਜਮਾਲ ਹੁਸੈਨ इत्याਦਿਕ ਇਹ ਵੀ ਆਪਣੇ ਆਪਣੇ ਬਚਨ ਕਲਾਮ ਲੈ ਕੇ ਰਾਮਸਰ ਸ੍ਰੀ ਅਮਰਸਰ ਸਾਹਿਬ ਦੇ ਜੋ ਹੈ ਪਹੁੰਚੇ ਕਹਿੰਦੇ ਜਦੋਂ ਤਰਤੀਬ ਦੇ ਰਹੇ ਸਨ ਉਦੋਂ ਹੀ ਕਾਨਾ ਜੀ ਦਾ ਆਗਮਨ ਹੋਇਆ ਔਰ ਪੀਲੂ ਜੀ ਦਾ ਔਰ ਜਮਾਲ ਹੁਸੈਨ ਦਾ ਸਹਿਬ ਕਹਿਣ ਲਗੇ ਤੁਸੀਂ ਆਪਣੇ ਬੋਲ ਸੁਣਾਓ ਅਗਰ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਕਰਨ ਦੇ ਲਾਇਕ ਹੋਏ ਤਾਂ ਅਸੀਂ ਦਰਜ ਕਰਾਂਗੇ ਤੋ ਕਾਨਾ ਜੀ ਦੇ ਇਹ ਬਚਨ ਮੈਂ 오ਹੀ ਰੇ ਮੈਂ 오ਹੀ ਰੇ ਅਜੇ ਪੂਰੇ ਵਾਕ ਬੋਲਨੇ ਸਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੁੱਪ ਕਰਾ ਦਿੱਤਾ ਆਖੇ ਚੁੱਪ ਰਹਿ ਅਸੀਂ ਮੈਂ ਦੇ ਚਲীন ਨਹੀਂ ਹੋਣਾ ਤੂੰ ਦੇ ਚਲীন ਹੋਣਾ ਹੈ ਅਸੀਂ ਮੈਂ ਮਿਟਾਣੀ ਹੈ ਅਸੀਂ ਉਹ ਸਾਧਨਾ ਕਰਨੀ ਹੈ ਕਿ ਮੈਂ ਮਿਟ ਹੀ ਜਾਏ ਮੈਂ ਭੁੱਲ ਹੀ ਜਾਏ ਔਰ ਤੂੰ ਪ੍ਰਗਟ ਹੋਵੇਂ ਤੂੰ ਹੀ ਤੂੰ ਰਹਿ ਜਾਵੇਂ ਇਸ ਵਾਸਤੇ ਇਨਾ ਬਚਨਾਂ ਚ ਅਹੰਕਾਰ ਦੀ ਬੂ ਆਉਂਦੀ ਹੈ ਨਿਰੰਕਾਰ ਦੀ ਸੁਗੰਧੀ ਨਹੀਂ ਕਹਿੰਦੇ ਨੇ ਫਿਰ ਛੱਜੂ ਅੱਗੇ ਆਇਆ ਉਹ ਕਹਿ ਲਗਾ ਕਾਗਜ਼ ਸੰਧੀ ਪੁੱਤਰੀ ਤੋ ਵੀ ਤ੍ਰੇਨਾ ਨਿਹਾਰ ਯਹੀ ਮਾਰ ਲੈ ਜਾਵਈ ਯਥਾ ਬਿ ਲੋਚਨ ਢਾੜ ਇਸਤਰੀ ਅਗਰ ਕਾਗਜ਼ ਦੀ ਵੀ ਬਣੀ ਹੋਈ ਹੈ ਉਸ ਦੀ ਕੋਈ ਤਸਵੀਰ ਵੀ ਹੈ ਤੋ ਨਹੀਂ ਦੇਖਣੀ ਚਾਹੀਦੀ ਇਹ ਨਰਕਾਂ ਵਿੱਚ ਲੈ ਜਾਂਦੀ ਹੈ ਇਹ ਨਰਕ ਦਵਾਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲਗੇ ਆਪਣੇ ਮਾਂ ਨੂੰ ਵੇਖਦਾ ਹੁਣ ਹੈ ਕਿ ਨਹੀਂ ਭੈਣ ਨੂੰ ਵੇਖਦਾ ਹੈ ਕਿ ਨਹੀਂ ਆਖਰ ਉਹ ਸਰੂਪ ਵੀ ਇਸਤਰੀ ਹੈ ਤਾਂ ਉਹ ਵੀ ਤੈਨੂੰ ਨਰਕਾਂ 'ਚ ਛੁਟੇਗੀ ਇਹ ਬੋਲ ਵੀ ਸੜੀ ਮਤ ਤੇ ਪੂਰੇ ਨਹੀਂ ਉਤਰਦੇ ਰੱਬੀ ਸਿਧਾਂਤ ਤੇ ਪੂਰੇ ਨਹੀਂ ਉਤਰਦੇ ਤੇ ਕਹਿਣਾ ਪੈਗਾ ਅਗਰ ਈਸ਼ਵਰ ਨੇ ਇਸਤਰੀ ਨੂੰ ਬਣਾਇਆ ਹੈ ਤਾਂ ਮਨੁੱਖ ਨੂੰ ਨਰਕਾਂ ਵਿੱਚ ਪਾਣ ਲਈ ਬਣਾਇਆ ਹੈ ਤਾਂ ਈਸ਼ਵਰ ਦੋਸ਼ੀ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਭਗਤਾਂ ਦੇ ਕਲਾਮ ਵਾਪਸ ਕੀਤੇ ਫਿਰ ਇੱਕ ਭਗਤ ਅੱਗੇ ਆਇਆ ਉਹ ਹੱਥ ਛੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੇਰੇ ਬੋਲ ਸੁਣਾ ਸਤਿਗੁਰ ਕਹਿਣ ਲਗੇ ਸੁਣਾ ਚੁੱਪ ਵੇ ਅੜਿਆ ਚੁੱਪ ਬੋਲਣ ਦੇ ਨਹੀਂ ਜਾ ਸਹਿਬ ਕਹਿਣ ਲਗੇ ਨਹੀਂ ਚੁੱਪ ਨਹੀਂ ਰਹਿਣਾ ਜਿੱਥੇ ਲੋੜ ਪਈ ਬੋਲਣਾ ਹੈ ਜਿੱਥੇ ਲੋੜ ਨਹੀਂ ਖਾਮੋਸ਼ ਰਹਿਣਾ ਜਦ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਏ ਕੁਛ ਕਹਿਣਾ ਹੈ ਕੁਛ ਸੁਣਨਾ ਹੈ ਚੁੱਪ ਨਹੀਂ ਰਹਿਣਾ اگر چپ ہی رہنا ہے تو درخت چپ نے پتھر چپ نے زبان کیوں بنائی چپ لئی نہیں مون دھارن کرن لئی نہیں بولن لئی بولنے اور او بولنا ہے انہ پرگڑ کرنا ہے جنو سن کے سنسار نو شانتی ملے اپنے آپ نو چین ملے پربو کی پرسنتا حاصل ہے چپ نہیں رہنا کہیں دینے بندرہ بنتوں پہنچے ਭਗਤ ਸੂਰਦਾਸ ਨੇਤਰ ਹੀਨ ਸਨ ਇਹ ਵੀ ਲਾਠੀ ਦੇ ਆਸਰੇ ਤੇ ਖੜੇ ਹੋਏ ਬਿਰਧ ਸਰੀਰ ਸੀ ਆਖਣ ਲੱਗੇ हे ਗੁਰਦੇਵ ਪਿਤਾ ਪਰਿਪੂਰਨ ਪ੍ਰਮਾਤਮਾ ਨੇ ਕੁਝ ਮੈਨੂੰ ਵੀ ਸੌਗਾਤ ਦਿੱਤੀ ਹੈ ਔਰ ਮੈਂ ਉਹ ਆਪ ਦੇ ਨਜ਼ਰਾਨੇ ਵਜੋਂ ਭੇਟ ਕਰਨ ਆਇਆ ਸਹਿਬ ਕਹਿਣ ਲੱਗੇ ਸੁਣਾਓ ਇਹ ਭਗਤ ਜਿੱਥੇ ਮਹਾਨ ਕਵੀ ਸਨ ਉੱਥੇ ਮਹਾਨ ਸੰਗੀਤਕਾਰ ਵੀ ਸਨ ਦੁਪਹਿਰ ਦਾ ਸਮਾਂ ਸੀ ਸਾਰੰਗ ਰਾਗ ਦੀ ਧੁਨ ਅਲਾਪੀ ਔਰ ਵਜਕ ਦੇ ਚ ਆ ਕੇ ਇਸ ਪੰਕਤੀ ਦਾ ਗਾਇਨ ਕੀਤਾ ਛਾੜ ਮਨ ਹਰ ਬੇਮੁਖੰਨ ਕੋ ਸੰਗ ਐਸੇ ਮਧੁਰ ਆਵਾਜ਼ ਵਿੱਚ ਐਸੇ ਸੁਰੀਲੇ ਕੰਠ ਦੇ ਚ ਔਰ ਐਸੀ ਲਇਤਾਰ ਵਿੱਚ ਅਲਾਪ ਹੋਇਆ ਸੂਰਦਾਸ ਦੀ ਆਪਣੀ ਹੀ ਸਮਾਦੀ ਲੱਗ ਗਈ ਸੁਣਨ ਵਾਲੇ ਬਿਸਮਾਦ ਹੋਏ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਪ੍ਰਸੰਨ ਹੋਏ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਭਗਤ ਸੂਰਦਾਸ ਤੇ ਇਹ ਬੋਲ ਇਤਨੇ ਪਿਆਰੇ ਲੱਗੇ ਇਤਨੇ ਚੰਗੇ ਲੱਗੇ ਆਪ ਸੋਚੀ ਪਏ ਨੇ ਕਿ ਸੂਰਦਾਸ ਅੱਗੇ ਵਧੇ ਪੂਰਾ ਵਾਕ ਸੁਣੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਕਰੀਏ ਇਤਨੇ ਚ ਲਾਂਗਰੀ ਸਿੰਘ ਆਇਆ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਲੰਗਰ ਤਿਆਰ ਹੈ ਪੰਕਤਾ ਬਿਰਾਜ ਗਈਆਂ ਨੇ ਔਰ ਆਪ ਦੀ ਉਡੀਕ ਹੈ ਸਤਿਗੁਰਦੇਵ ਜੀ ਮਹਾਰਾਜ ਸੋਚਦੇ ਨੇ ਜਾਈਏ ਤੇ ਭਗਤ ਦੀ ਤੋਹੇਨ ਜੋ ਜੁੜ ਗਏ ਪ੍ਰਭੂ ਨਾਲ ਤੇ ਨਾ ਜਾਈਏ ਤਾਂ ਪੰਕਤਾ ਲੱਗ ਚੁਕੀਆਂ ਨੇ ان کی توہین لگر دی توہین بھگت کا بھی سنمان رہ جائے اور پنگت جا بیٹھئے تو گرو جن دیو جی مہاراج نے بھائی گرداش نو حکم حما کہ آپ انہ دی ان پنگتی ہی درج کر دو گرو گرنتھ ساحب جی مہاراج دے اندر اس بھگت بگت کی اکوئی پنگتی ہے چھاڑ من हर बेमुखन को सननगर भाई गुरुदास जी ने ये पंक्ति दर्ज करके कबीर जी दाबाद देच एक शब्द चढ़ाया गया सारंग राग दी समाप्ति हुई तो भाई गुरुदास जी कह लगे महाराज जगत नु किस तरह पता चलेगा संता नो ये बोध किस तरह हासिल होवेगा कि ये पंक्ति भगत सूरदास जी दी है ਸਾਹਿਬ ਕਰਨ ਲਈ ਇਸ ਦਾ ਸਿਰਲੇਖ ਲਿਖੋ ਹੁਣ ਪੰਕਤੀ ਲਿਖਵਾਉਣ ਤੋਂ ਬਾਅਦ ਸਿਰਲੇਖ ਲਿਖਵਾਉਂਦੇ ਨੇ ਉੱਪਰ ਲਿਖੋ ਸਾਰੰਗ ਮਹੱਲਾ ਪੰਜਵਾ ਸੂਰਦਾਸ ਸਾਹਿਬ ਕਰਨ ਲਈ ਸ਼ਬਦ ਅਸੀਂ ਉਚਾਰਨ ਕਰਦੇ ਹਾਂ ਔਰ ਸ਼ਬਦ ਸੂਰਦਾਸ ਨੂੰ ਭੇਟ ਕਰਦੇ ਹਾਂ ਉਸ ਦੇ ਨਾਮ ਤੇ ਉਚਾਰਨ ਕਰਦੇ ਹਾਂ ਤਾਂ ਕਿ ਉਸ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤਰਜੋ ਗੁਰੂ ਅਰਜਨ ਦੇਵ ਜੀ ਦੀ ਸੋਚਣੀ ਸੂਰਦਾਸ ਨੂੰ ਅਮਰ ਕਰਨ ਦਾ ਜਜ਼ਬਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈ ਲੇਕਿਨ ਉਸ ਵਿੱਚ ਨਾਨਕ ਸ਼ਬਦ ਨਹੀਂ ਹੈ ਸੂਰਦਾਸ ਹੈ ਸੂਰਦਾਸ ਦੀ ਉੱਪਰ ਇੱਕ ਪੰਕਤੀ ਹੈ ਇਹ ਜਗਤ ਨੂੰ ਪਤਾ ਚੱਲੇ ਕਿ ਇੱਕ ਪੰਕਤੀ ਸੂਰਦਾਸ ਦੀ ਹੈ ਥੱਲੇ ਦਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੂਰਦਾਸ ਨੂੰ ਭੇਟ ਕੀਤਾ ਹੈ ਤੋਂ ਸਿਰਲੇਖ ਇਹ ਲਿਖਵਾਇਆ सारंग मल्ला पंजवा सूरदास ठल्ले जो पावन बाक कहयो इंजे हर के संग बसे हर लोक तन मन अर्प सर्व सब अर्पियो आनंद सहज भुन जोंक श्याम सुंदर तज आन जे चाहत ज्यों कुसुती तन जोंक सूरदास मन प्रभु हत लीनो दीनो एहो परलोक सूरदास दे मन नु प्रभु ने अपने हाथा च लेया ਔਰ ਪਰਲੋਕ ਦੇ ਸੁਖ ਇਸ ਲੋਕ ਵਿੱਚ ਦੇ ਦਿੱਤੇ ਨਹੀਂ। ਐਸਾ ਕਿਉਂ? सूरदास ਦੀ ਸਮਝ ਵਿੱਚ ਇੱਕ ਗੱਲ ਆ ਗਈ ਹੈ ਕਿ ਸ਼ਾਮ ਸੁਨਦਰ ਤਜ ਆਨ ਜੋ ਚਾਹਤ ਜਿਉਂ ਕੁਸਟੀ ਤਨ ਜੋਕ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਵਸਤੂ ਦੀ ਵਾਸਨਾ ਕਰਨੀ ਇਹ ਤੇ ਇੰਜ ਹੈ ਜਿਵੇਂ ਜੋਕ ਕੋੜੀ ਦਾ ਖੂਨ ਪੀਂਦੀਏ ਮਿੱਠਾ ਜਾਣ ਕੇ ਤੇ ਬਾਅਦ ਵਿੱਚ ਤੜਪ ਤੜਪ ਕੇ ਆਪਣੇ ਪ੍ਰਾਣ ਗਵਾ ਬੈਠਦੀ ਏ ਆਪਣੀ ਜਾਨ ਦੇ ਦਿੰਦੀ ਏ। ਇਸ ਤਰ੍ਹਾਂ ਭਟਾਂ ਦੇ ਸੋਈਏ। ਕਬੀਰ ਫਰੀਦ ਦੇ ਸ਼ਲੋਕ ਤੇ ਫਿਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਕੇ ਆਪਨੇ ਪ੍ਰਕਾਸ਼ ਕਰਵਾਇਆ ਹਰੀ ਮੰਦਰ ਸਾਹਿਬ ਦੇ ਵਿੱਚ ਹੁਕਮਨਾਮਾ ਬਾਬੇ ਬੁੱਢੇ ਜੀ ਨੇ ਲਿਆ ਆਪਨੇ ਸਰਵਨ ਕੀਤਾ ਔਰ ਉੱਥੇ ਸਾਰੀ ਸੰਗਤ ਨੂੰ ਜੋ ਆਪਨੇ ਤਾਕੀਦ ਕੀਤੀ ਓਏ ਸਤਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂਦਰ ਸਹਿ ਹੈ ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ਸਾਰੀ ਥਾਵਾਂ ਤੇ ਨਹੀਂ ਹੋ ਸਕਦੇ ਮੇਰੀ ਕਾਇਆ ਵਿਆਪਕ ਨਹੀਂ ਹੈ ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ ਗੁਰੂ ਦਾ ਹਿਰਦਾ ਗੁਰੂ ਦੀ ਆਤਮਾ ਗੁਰੂ ਗ੍ਰੰਥ ਨੂੰ ਜਾਣਨਾ ਇਹ ਹਰ ਵਕਤ ਮੌਜੂਦ ਨੇ ਔਰ ਹਰ ਥਾਂ ਤੇ ਮੌਜੂਦ ਨੇ ਸ਼ਬਦ ਬਿਲਕੁਲ ਨਾਲ रह ਸਕਦਾ ਹੈ ਮਨੁੱਖ ਦੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ तो आप कह रहे मेरे स्वरूप ते यहां ते है दीर्घ साहब जान अदाएत है मेरे तो वड्डा करके जानना क्योंकि मैं आप उपासक हां मैं आप शब्द गुरु नु मथा टेकना ए प्रभु दे बोल ने परमात्मा दे बोल ने नाजिल होए ने उतरे ने स्त्री के नाल हरि मंदिर सावरे अंदर धन गुरु ग्रंथ साहिब जी महाराज दा आपने प्रकाश करवाया पृथ्वी चंद من دیچ اپنی ایرکھا ارخا وا رہا سی دنے چاروں پاسے مسندہ دی آمد بھی روک دیتی سنگتہ دی آمد بھی اس نے جبن روکی اور اس تو علاوہ سلی خانوں بھی اکسایا حالات ایسے بھی بنے کہ لنگر ایک دن بلکل مستانہ ہو گیا اور کرموں جو پر چندی بوٹی سی ਕਹ ਲਗੀ ਕੋਈ ਗੱਲ ਨਹੀਂ ਹੈ ਤੇ ਬੇਔਲਾਦਾਾ ਗੁਰੂ ਅਰਜਨ ਇਸ ਸਾਰੀ ਸੰਪਤੀ ਸਾਡੀ ਹੈ ਇਸ ਸਾਰਾ ਧਨ ਮਾਨ ਪ੍ਰਤਿਸ਼ਟਾ ਸਾਡੀ ਹੈ ਕਿ ਹੈ ਤੇ ਬੇਔਲਾਦਾ ਕਹਿੰਦੇ ਨੇ ਇਹ ਬੋਲ ਜਗਤ ਮਾਤਾ ਗੰਗਾ ਨੂੰ ਜੁਬੇ ਜੋ ਆਪ ਦੀ ਸੁਭਤਨੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਸ ਤਰ੍ਹਾਂ ਦੇ ਬੋਲ پھر اے صبح چند درشالو نے کہ مسندا ہی دھن لٹ لیا ان لٹ لیا وستر لٹ لیا سازو سمگری لٹ لی اور چاروں پاسے پیرا بٹھوا دیتا کوئی پہنچے نہ حالات ایسے بنے اج دوپہر دا لنگر تیار ہی نہیں ہویا جگت ماتا گنگا آپ دی سپتنی نے گردیو لئی تے کچھ بھوجن تیار کر ਆਪਨੇ ਘਰ ਟਟੋਲੇ ਦੇਖੇ ਇੱਕ ਮਿੱਟੀ ਦੇ ਭਾਂਡੇ ਦੇ ਥੋੜਾ ਜਿਹਾ ਬੇਸਨ ਪਿਆ ਸੀ ਆਪਨੇ ਉਸ ਦੇ ਦੋ ਪ੍ਰਸ਼ਾਦੇ ਤਿਆਰ ਕੀਤੇ ਸਤਿਗੁਰਾਂ ਦੇ ਅੱਗੋਂ ਰੱਖੇ ਤੇ ਅੱਗੋਂ ਰੱਖਦਿਆਂ ਸਾਰ ਰੋ ਪਈਆਂ ਜ਼ਰ ਜ਼ਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉੱਥੇ ਬੋਲ ਉਚਾਰਨ ਕੀਤੇ ਨੇ ਰੂਖੋ ਭੋਜਨ ਭੋਮ ਸੈਨ सखे प्रेसंग सूख बिहात ऐ सखे रूखा भोजन है धरती ते सोना है पर तू रो ना पृथ्वी चंद अनल उठ के ले गया है धन लूट के ले गया है बस्तर लूट के ले गया है पर इनन नियमतां दे देन वाला जो दाता है ओते मेरे हृदय च बैठा है उस्नु लूट के ते नहीं ले गया सागर मेरे कोल है सूरज मेरे कोल है

ਆਪ ਦੇ ਦਰਸ਼ਨਾਂ ਲਈ ਆਉਂਦੀਆਂ ਸਨ ਉੱਥੇ ਮੁਸਲਮ ਪੀਰ ਫਕੀਰ ਵੀ ਆਪਦੇ ਚਰਨਛੋਪਾ ਪ੍ਰਾਪਤ ਕਰਨ ਲਈ ਆਪਦੇ ਆਲੇ ਦੁਆਲੇ ਪ੍ਰਕਰਮਾ ਕਰਦੇ ਸਨ ਸਾਈ ਮੀਆਂ ਮੀਰ ਵੀ ਆਪਦੇ ਮুরিਦਾਂ ਦੇ ਚੋਂ ਇੱਕ ਮুরিਦ ਸੀ ਜਮਾਲ ਹੁਸੈਨ ਵੀ ਆਪਦੇ ਸਿੱਖਾਂ ਦੇ ਚੋਂ ਇੱਕ ਸਿੱਖ ਸੀ ਵਕਤ ਦੀ ਹਕੂਮਤ ਨੂੰ ਇਹ ਗੱਲ ਚੁੱਭੀ ਸਾਡੇ ਰਸਤੇ ਦਾ ਇੱਕ ਰੋੜਾ ਹੈ ਔਰ ਇਸਦਾ ਸਤ ਇਸਦੀ ਤਪੱਸਿਆ ਇਸਦਾ ਗਿਆਨ ਇਤਨਾ ਉਜਾਗਰ ਹੋ ਰਿਹਾ ਹੈ ਕਿ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਰਿਹਾ ਹੈ ਸੜੀ ਸਤਾ ਲਈ ਕਿਦਰੇ ਖਤਰਾ ਨਾ ਹੋ ਜਾਏ ਦੂਸਰੇ ਪਾਸੇ ਸੁਲਹੀ ਖਾਨ ਦੇ ਕੰਨ ਭਰਦਾ ਰਿਹਾ ਪ੍ਰਿਥੀ ਚੰਨ ਮੌਲਵੀ ਕੰਨ ਭਰਦੇ ਰਹੇ ਜਹਾਂਗੀਰ ਦੇ ਸੁਲਹੀ ਖਾਨ ਆਪਣੇ ਪੂਰੇ ਲਾਓ ਲਸ਼ਕਰ ਸਮੇਤ

ਉਹ ਸੁਲੀ ਖਾਨ ਨੂੰ ਸਮਝਾਣ ਸਾਹਿਬ ਕਹਿਣ ਲੱਗੇ ਨਹੀਂ ਤਿੱਤੀਏ ਮਤਾ ਕਿਛ ਕਰੋ ਉਪਾਇਆ ਫਿਰ ਮਹਾਰਾਜ ਅਸੀਂ ਖੁਦ ਲੜਾਈ ਲਈ ਤਿਆਰ ਹੋਈਏ ਸ਼ਸਤਰ ਤਿਆਰ ਕਰੀਏ ਬਸਤਰ ਤਿਆਰ ਕਰੀਏ ਖੁਦ ਲੜੀਏ ਨਹੀਂ ਇਸ ਮਤੇ ਨੂੰ ਵੀ ਸਤਗੁਰਾਂ ਨੇ ਰੱਦ ਕਰ ਦਿੱਤਾ ਤਿੱਤੀਏ ਮਤਾ ਕਿਛ ਕਰੋ ਉਪਾਇਆ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਦੇ ਆਇਆ ਏ ਈਸ਼ਵਰ بس تو ہی مددگار ہے میں سب کچھ تیرے حوالے کیتا ہے رستے گھوڑا ایسا مچھریا لگام ٹوٹی اور گھوڑا بھج پیا دی طرف جتھے اگ لگی ہوئی اٹا پک رہی سن بھٹھے چھے گھوڑا گر گیا اور سلحی خان گر گیا اس طرح وہ زندہ ہی جل کے خاک ہو گیا امرتسر نو خاخ کر کردیا خود ہی خاک ہو گیا خود ہی مٹی ہو گیا ਸਤਾਧ ਮੁਖੀ ਜਹਾਂਗੀਰ ਉਸਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੱਦਾ ਭੇਜਿਆ ਔਰ ਆਖਿਆ ਇਸਲਾਮ ਸੰਬੰਧੀ ਗੁਰਗੰਦ ਸਾਹਿਬ ਜੀ ਮਹਾਰਾਜ ਦੇ ਕੁਝ ਵਾਕ ਨੇ ਇਹਨਾਂ ਨੂੰ ਕੱਢ ਦ ਤਾਂ ਪਹਿਲੇ ਆਪਨੇ ਭਾਈ ਗੁਰਦਾਸ ਜੀ ਨੂੰ ਭੇਜਿਆ ਔਰ ਜਿਸ ਦਿਨ ਹੁਕਮਨਾਮਾ ਲਿਆ ਗਿਆ ਗੁਰਗੰਦ ਸਾਹਿਬ ਜੀ ਮਹਾਰਾਜ ਦਾ ਜੋ ਜਹਾਂਗੀਰ ਨੇ ਸੁਣਿਆ ਉਹ ਤੇ ਇਹ ਸੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇਹਨਾਂ ਬਚਨਾਂ ਨੂੰ ਸੁਣ ਕੇ ਜਹਾਂਗੀਰ ਚਾਹੇ ਪ੍ਰਭਾਵਿਤ ਹੋਇਆ ਲੇਕਿਨ ਰਾਜਨੀਤਿਕ ਸੀ ਸੱਤ ਦਾ ਇਤਨਾ ਪ੍ਰਤਾਪ ਵਧਦੇ ਹੋਇਆ ਵੇਖ ਕੇ ਉਸ ਨੂੰ ਉਹਖਿਆਈ ਸੀ ਮੁਰਤजा ਖਾਨ ਦੇ ਹਵਾਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਰ ਦਿੱਤਾ ਹਵੇਲੀ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੰਦ ਕਰ ਦਿੱਤਾ ਗਿਆ ਔਰ ਖੁੱਲੀਆਂ ਸਜ਼ਾਵਾਂ ਦੇਣ ਦੀ ਛੋਟ ਦੇ ਦਿੱਤੀ ਗਈ ਚੰਦੂ ਨੇ ਵੀ ਆਪਣੇ ਅੰਦਰ ਜੋ ਬਦਲੇ ਦੀ ਭਾਵਨਾ ਸੀ ਉਸ ਨੂੰ ਉਜਾਗਰ ਕੀਤਾ ਕਿਉਂਕਿ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਲਾ ਦੇ ਲਈ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਇਸ ਦਾ ਲੈ ਲਿਆ ਆਪ ਨੂੰ ਤਤੀ ਤਵੀ ਤੇ ਬਿਠਾਇਆ ਗਿਆ ਫਿਰ ਬਵਲ ਦੀ ਦੇਗ ਵਿੱਚ ਉਬਾਲਿਆ ਗਿਆ ਫਿਰ ਜਿਸਮਾਂ ਦੇ ਇਹ ਜਿਹੜੇ ਛਾਲੇ ਨੇ ਇਹਨਾਂ ਉੱਤੇ ਠੰਡਾ ਪਾਣੀ ਪਾਣ ਲਈ ਰਾਵੀ ਦੇ ਵਿੱਚ ਖੜੇ ਕਰਨ ਦਾ ਸੋਚਿਆ ਹੀ ਗਿਆ ਸਾਈਂ ਮੀਆਂ ਮੀਰ ਦੀ آمد ਹੋਈ ਆਪਨੇ ਇਹ ਹਾਲਤ ਵੇਖੀ ਰੋਪ ਹੈ ਉਸ ਵਕਤ ਸਾਇਬ ਕਹਿਣ ਲਗੇ ਸੁਣ ਕੇ ਹਾ ਸਤਗੁਰ ਨੇ ਮੀਆਂ ਛੋਡੋ ਪ੍ਰੀਤੀ ਚਾਮ ਸੇ ਕਿਆ ਹੁਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ ਆਪ ਰਾਵੀ ਦੇ ਕੰਡੇ ਤੇ ਪਹੁੰਚੇ ਗਹਿਰੇ ਪਾਣੀ ਵਿੱਚ ਆਪ ਨੂੰ ਲੈ ਗਏ ਦੁਖੀਆਂ ਦਾ ਤੇ ਖਿਆਲ ਸੀ कि जले हुए पिंडे नाल ਜੈਸੇ ਠੰਡਾ ਪਾਣੀ ਛੂਏਗਾ ਤੜਪਣਾ ਜ਼ਿਆਦਾ ਹੋਵੇਗੀ ਤਕਲੀਫ ਜ਼ਿਆਦਾ ਹੋਵੇਗੀ ਪਰ ਉਥੇ ਵੀ ਹੱਥ ਜੋੜ ਕੇ ਜੋ ਸਾਹਿਬ ਕੰਨ ਨੇ ਸੇਵਕ ਕੀ ਔੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਜੀ اے ਪ੍ਰਭੂ ਲੱਖ ਲੱਖ ਤੇਰਾ ਸ਼ੁਕਰ ਹੈ ਜਨਮ ਤੋਂ ਲੈ ਕੇ ਅੰਤ ਤੱਕ ਤੇਰੀ ਪ੍ਰੀਤੀ ਨਿਭ ਗਈ ਤੇਰੀ ਰਜ਼ਾ ਦੇ ਚਰੇ ਹੈ तेरे भाणेच रे आ गया मैं सूख आ गया मैं भूख सोई कर सूखा सो घरख नहीं जान्यो जो जो हुक्म भयो साहिब का सो माथे लै मान्यो जन्म तो लेके अंत तक प्रभु मैं तेरे हुक्म नु मनेया तेरे हुक्म विच जीवेया और आज अंतम समय में तेरा हुक्म मेनू मीठा लग रिया है इस वजह से लाख लाख तेरा धन्यवाद शुक्राना भट्टा ने उपमा वजा ਕਿ ਵਾਕ ਉਚਾਰਨ ਕੀਤਾ ਜਬ ਲੋ ਨੇ ਭਾਗ ਲਲਾਰ ਉਦੇ ਤਬ ਲੋ ਭ੍ਰਮ ਤੇ ਫਿਰ ਤੇ ਬੋਧਾਇਓ ਕਲ ਘੋਰ ਸਮੁੰਦਰ ਮੇ ਬੂਡਤ ਥੇ ਕਬ ਹੋ ਮਿਟ ਹੈ ਨਹੀਂ ਰੇ ਪਛਤਾਇਓ ਤਤ ਵਿਚਾਰ ਯਹ ਮਥਰਾ ਜਗ ਤਾਰਨ ਕੋ ਅਵਤਾਰ ਬਨਾਇਓ ਜਪਿਓ ਜਿਨ ਅਰਜੁਨ ਦੇਵ ਗੁਰੂ ਫਿਰ ਸੰਕਟ ਜਾਉਣ ਗਰਬ ਨਹੀਂ ਆਇਓ ਜਪਿਓ ਜਿਨ ਅਰਜੁਨ ਦੇਵ ਗੁਰੂ ਫਿਰ ਸੰਕਟ ਜਾਉਣ ਗਰਬ ਨਹੀਂ ਆयो ਇਸਤਰੀ ਕੇ ਨਾਲ ਜੇਠ ਸਦੀ ਚੌਥ ਨੂੰ ਸਹਬਾਂ ਦਾ ਤਨ ਪਾਣੀ ਦੇ ਚ ਪਾਣੀ ਹੋਇਆ ਔਰ ਆਪ ਦਾ ਮਨ ਔਰ ਆਪ ਦੀ ਆਤਮਾ ਆਪ ਦੀ ਜੋਤ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਈ ਇਹ ਸ਼ਹੀਦੀ ਸਾਕਾ ਜੇਠ ਸਦੀ ਚੌਥ ਨੂੰ ਜੋ ਵਾਪਰਿਆ ਉਸ ਤੋਂ ਬਾਅਦ ਸਿੱਖ ਜਗਤ ਦੇ ਚ ਗੁਰੂ ਘਰ ਦੇ ਚ ਸ਼ਹੀਦੀ ਦੀ ਇੱਕ ਸ਼੍ਰंखला ਚਲੀ ਆਪ ਨੂੰ ਸ਼ਹੀਦਾਂ ਦਾ ਸਿਰਤਾਜ ਕਹਿੰਦੇ ਨੇ ਸਿਰਮੌਰ ਕਹਿੰਦੇ ਨੇ ਸ਼ਾਂਤੀ ਦੀ ਆਪ ਮੂਰਤੀ ਸਬਰ ਦਾ ਆਪ ਮਜਸਮਾ ਗਿਆਨ ਦੇ ਆਪ ਸਾਗਰ ਸੇਵਾ ਦੀ ਮੂਰਤੀ ਸੇਵਾ ਸਿਮਰਨ ਦੀ ਦਾਤ ਵੰਦਿਆ ਵੰਦਿਆ ਸ਼ੁਕਰਾਨਾ ਕਰਦਿਆ ਕਰਦਿਆ ਜੇਠ ਸੁਦੀ ਚੌਥ ਨੂੰ ਆਪ ਇਸ ਧੰਦੇ ਨਾਲ ਸ਼ਹੀਦੀ ਸਾਕੇ ਦੁਆਰਾ ਪ੍ਰਭੂ ਵਿੱਚ ਲੀਨ ਹੋਏ ਅਤੇ ਆਪਣੀ ਆਤਮਾ ਨੂੰ ਅਸਥਾਈ ਰੂਪ ਦੇਚ ਅਕਾਲ ਪੁਰਖ ਦੇ ਵਿਚ ਬਿਰਾਜਮਾਨ ਕੀਤਾ।